ਖਾਧਾ? ਕੀ ਖਾਧਾ ਹਰਗੁਣ? ਜੱਸੀ ਆਇਆ ਵਾ। ਡੈਡੀ ਤੇਰਾ ਪਤਾ ਕੀ ਕਹਿੰਦਾ? ਕਹਿੰਦਾ ਸਾਰੇ ਵਲੌਗ 'ਚ ਮਾਸੀ ਮਾਸੀ ਲਾ ਛੜਾਈ ਤੇ ਕਹਿੰਦਾ ਮਾਸੜ ਦਾ ਚੇਤਾ ਭੁੱਲ ਗਿਆ ਸੀ। ਮੈਂ ਨਹੀਂ, ਮੈਂ ਮਾਸੜ ਤੇ ਮਿਲਦਾ ਰਹਿੰਦਾ।
ਨਹੀਂ ਪਛਾਣਿਆ ਮੈਂ ਕੌਣ ਵਾਂ।
ਕੱਲ ਭਰਾ ਮੇਰੀ ਕੁੜੀ ਕਹਿਣ ਡਈ, ਕਹਿੰਦੀ ਇਹਨਾਂ ਤੁਹਾਡੇ ਘਰ ਚੱਲ ਗਈ ਫੇਰ। ਹੈਂ? ਕੁਰਸੀ ਲੈ ਲਈ ਆ? ਤੇ ਕੀ ਕਰਾਂ ਹੁਣ? ਓ ਕੁਰਸੀ ਦੇ ਦੇ ਮੇਰੀ ਕੁੜੀ ਦੀ ਓਏ।
ਮੈਂ ਨਹੀਂ ਦੇਣੀ, ਮੈਂ ਲੈ ਚੱਲਾਂ। ਇੱਕ ਪਾਰੀ ਕਰਦੇ, ਫਿਰ ਤੈਨੂੰ ਆ ਮਿਲ ਜੂ।
ਜਾਂ ਪਾਰੀ ਕਰਦੇ ਫਿਰ, ਇੱਕ ਇੱਕ ਪਾਰੀ ਕਰਦੇ ਤੇ ਉਹ ਕੁਰਸੀ ਮਿਲ ਜੂਗੀ, ਜਾ।
ਆਏ ਓਏ ਮੇਰਾ ਸੋਹਣਾ ਪੁੱਤ।
ਤੇ ਬਹਿ ਜਾ। ਉਹ ਦੇਤੀ ਆ। ਵੇਖ ਲੈ, ਆਈਟਮਾਂ ਕਰਾਉਂਦੀ ਕਿ ਨਹੀਂ? ਦੇਖਣਾ ਵੀ, ਬਹਿ ਜਾ, ਬਹਿ ਜਾ ਹੁਣ।
ਚੱਲ ਬਹਿ ਜਾ ਹੁਣ ਫਿਰ।
ਆਹ ਕੀ ਹਿਸਾਬ ਕਿਤਾਬ ਓਏ?
ਜਿੰਨਾ ਰੌਲਾ ਪਾਇਆ।
ਸਵਾ ਦੇ, ਸਵਾ ਦੇ, ਸਵਾ ਦੇ ਇਹਨੂੰ, ਲੈ ਜਾ, ਲੈ ਜਾ, ਲੈ ਜਾ, ਸਵਾ ਜਾਣਾ ਇਹਨੂੰ। ਸਟਾਰਟ।
ਆਹ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਉੱਠੇ ਨਹੀਂ ਆ। ਅੱਗੇ ਤੋਂ ਉੱਠ।
ਅੱਜ ਤੇ ਅੱਗੇ।
ਹਾਏ ਹਾਏ, ਇਹ ਕੁੜੀਏ, ਕੁੜੀ ਨੇ।
ਮੂਵੀ ਦੇ ਵਿੱਚ ਆ ਗਈ ਆ ਮਸ਼ਹੂਰੀ ਤੇ ਚਾਹ ਘੁੱਟ ਘੁੱਟ ਪੀ ਲਈਏ। ਮੈਂ ਕਿਹਾ ਤੇ ਫੇਰ ਥੋੜੇ ਬੰਦੇ ਕਾਇਮ ਹੋ ਜਾਣਗੇ ਨਾ। ਬੰਦੇ ਹੁਣ ਨਾ ਸਲੋ ਹੋ ਗਏ ਆ। ਠੀਕ ਆ, ਐਨਰਜੀ ਮਿਊਟ ਲਾਈ ਜਾਣ ਡੇ ਤਾਂ ਕਰਕੇ। ਇਹਨੂੰ ਲਾ ਦੇ। ਬਹੁਤ ਵਧੀਆ, ਕੋਈ ਨਾ ਕੋਈ ਤੇ ਕੀਤਾ ਕਿ ਨਹੀਂ ਭਰਾ ਨੇ, ਬਸ ਸਵੇਰ ਦਾ ਆਇਆ ਸੀ।
ਆ ਹੋ ਗਿਆ ਫੁੱਲ।
ਇਹ ਫੁੱਲ ਹੋ ਗਿਆ, ਵੈਰੀ ਗੁੱਡ। ਬੜੀ ਛੇਤੀ ਆ ਫੁੱਲ।
ਮੈਨੂੰ ਵੀ ਪਤਾ।
ਮੇਰੇ ਹੱਥ ਇੱਕ ਲੈਣੇ ਉਹ ਸੱਚ ਹੱਥ ਹੀ ਲੱਗਣੇ।
ਰੱਖਣੇ ਕਿ ਲੈਣੇ ਆ?
ਚੱਲ।
ਬਸ ਬਸ, thank you.
ਲੈ, ਇਹ ਚ ਕਿੱਲਣ ਵਾਲੀ ਕਿਹੜੀ ਗੱਲ ਈ?
ਦਾਦੀ, ਡੈਡੀ ਆਏ ਆ।
ਵਾਹ, ਦੇਖ, ਦਾਦੀ ਡੈਡੀ ਆਏ।
ਦਾਦੀ, ਡੈਡੀ ਆਏਗਾ। ਆ ਗਿਆ ਡੈਡੀ।
ਵਾਹ ਦੇ, ਕਹਿ ਚ ਪਾਣੀ ਲਾਓ।
ਦਾਦਾ, ਪਾਣੀ ਲਾਓ ਦਾਦਾ ਦਾ।
ਦਾਦੇ ਦਾ ਪਾਣੀ।
ਜਾ ਫਰਿੱਜ ਚੋਂ ਕੱਢ ਕੇ ਲਿਆ ਨਾ ਪਾਣੀ, ਫਰਿੱਜ ਚੋਂ ਕੱਢ ਕੇ ਲਿਆ। ਹਾਂ, ਜਾ, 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 ਕੱਢ ਕੇ ਲਿਆ। ਜਾ, ਜਾ, ਜਾ।
ਦਾਦੀ, ਡੈਡੀ ਆਏ।
ਲਿਆ, ਲਿਆ ਫਰਿੱਜ ਚੋਂ ਪਾਣੀ।
ਖੋਲੋ, ਖੋਲੋ, ਖੋਲੋ ਪੁੱਤ, ਜ਼ੋਰ ਚ ਖਿੱਚੋ। ਖੋਲੋ ਤੁਸੀਂ, ਖੋਲੋ, ਚੱਲ ਖੋਲੀਏ, ਚੱਲ ਖੋਲੋ। ਤੁਸੀਂ ਖੋਲੋ ਨਾ, ਚੱਲ ਤੂੰ ਵੀ ਹੱਥ ਪਾ। ਉਹ ਖੋਲਤਾ ਹੀ। ਆਈ, ਆਈ ਮਾਮੂ, ਓਏ ਇੱਥੇ ਹੇਠਾਂ। ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਚੱਲ। ਬੰਦ ਕਰ ਦੇ। ਚੱਲ। ਲੈ ਜਾ, ਲੈ ਜਾ। ਲੈ ਜਾ, ਲੈ ਜਾ, ਲੈ ਜਾ।
ਉਹ ਇੱਥੇ ਰੱਖ ਬਾਹਰ।
ਬਾਹਰ ਰੱਖ, ਇੱਥੇ, ਇੱਥੇ, ਇੱਥੇ ਬਾਹਰ ਰੱਖੋ, ਇੱਥੇ, ਇੱਥੇ ਰੱਖ ਦੋ। ਉੱਥੇ ਰੱਖ ਦੋ, ਉੱਥੇ, ਉੱਥੇ। ਸਾਹ ਚੜ੍ਹ ਗਿਆ ਵਿਚਾਰੇ ਨੂੰ। ਕਿ ਦਾਦਾ ਮਾਮ ਪੀਣਾ ਆ?
Thank you, very good, very good. ਬੱਚਾ ਥੱਕ ਗਿਆ ਈ ਓਏ, ਤੇਰਾ ਭਲਾ ਜੇ। ਸੋਹਣਾ ਬਾਊ ਮੇਰਾ ਥੱਕ ਹੀ ਜਾਂਦਾ ਸੀ।
ਦਾਦਾ।
ਹਾਂਜੀ।
ਦਾਦਾ, ਪਾਣੀ ਧੋ ਲਓ।
ਹਾਂ?
ਦਾਦਾ।
ਹਾਂਜੀ।
ਦਾਦਾ, ਮਾਮੀ।
ਕੌਣ? ਉਹ ਕਿਹੜਾ ਮੂੰਹ ਧੋਤਾ? ਖਲੋ ਜਾ, ਖਲੋ ਜਾ। ਖਲੋ ਜਾ। ਉਹ ਲੋਲੀਪੌਪ ਤੇ ਸਹੀ ਆ। ਉਰੇ ਤੇ ਕਰ ਮੂੰਹ ਤੇ ਫੇਰ ਹੀ ਪੂੰਝਾਂਗੀ ਜੇ ਗਿੱਲਾ ਹੋਊ।
ਜਦੋਂ ਖਰਾਬ ਹੋ ਗਿਆ ਨਾ, ਉਦੋਂ ਸਾਹ ਲੈਣਾ, ਓਨਾ ਚਿਰ ਨਹੀਂ ਇਹਨੇ ਸਾਹ ਲੈਣਾ ਕੁੜੀ ਨੇ। ਉਹ ਲੈ ਗਈ ਉਹਨੂੰ ਨਵਾਂ ਮੂਵੀ ਸ਼ੂਟ ਕਰਕੇ ਹਟੇ ਹੁਣੇ ਅਜੇ। ਕੀ ਕਹਿਣ ਡਿਆ ਹਰਗੁਣ ਪੁੱਤ?
ਮਮਾ, ਇੱਥੇ ਛੱਡ ਜੀਏ।
ਮੰਮਾ ਨੂੰ ਇੱਥੇ ਛੱਡ ਜੀਏ? ਛੱਡ ਜੀਏ ਮੰਮਾ ਨੂੰ ਇੱਥੇ?
ਹਾਂ।
ਚੱਲ ਠੀਕ ਹੈ।
ਚਲੋ।
ਚਲੋ ਫਿਰ ਚੱਲੀਏ। ਦਾਦੀ ਆ ਗਈ। ਦਾਦੀ ਨੇ ਕਿਹਾ ਮੰਮਾ ਨੂੰ ਇੱਥੇ ਛੱਡ ਜੀਏ।
ਦਾਦੀ।
ਉਹ ਤੇਰੀ ਬਾਲ, ਉਹ ਤੇਰੀ ਬਾਲ ਆ, ਉਹ ਮੰਮਾ ਦਾਦੀ ਘਰ ਰੱਖਣਗੇ ਪੁੱਤ। ਹੁਣ ਕੀ ਕਰਨਾ ਆ?
ਹੋ ਕੀ ਕਰਨਾ, ਮੈਨੂੰ ਬਾਲ ਲੱਗ ਗਿਆ।
ਬਾਲ ਲੱਗੇ ਹੁਣ। ਆ ਜਾਓ, ਦਾਦੀ ਕਾ ਆ ਜਾਓ, ਆਵਾਜ਼ ਦੇ।
ਅੱਛਾ।
ਪੁੱਛ, ਪੁੱਛ।
ਮਮਾ, ਇੱਥੇ ਜੀ।
ਲੈ ਹੁਣ ਵੇਲਾ ਉਹ ਸ਼ਦਾ ਹੋ ਗਿਆ ਮਿੰਟੋ ਮਿੰਟੀ। ਲੈ। ਇਹਨੂੰ ਪੁੱਛ ਵੀ ਮੰਮਾ ਨੂੰ ਕੀ ਕਰੀਏ ਪਿੱਛੇ ਪਿੱਛੇ।
ਮੰਮੀ ਕਿੱਥੇ?
ਮੰਮੀ ਛੱਡ ਮਮਾ ਛੱਡ ਜੀਏ।
ਹੈਂ? ਆਹੋ, ਛੱਡ ਜੀਏ। ਚਲੋ ਛੱਡ ਜੰਨੇ।
ਵੇਖਿਆ?
ਮਮਾ ਇੱਥੇ ਛੱਡ ਜੀਏ।
ਆਹੋ, ਛੱਡ ਜੀਏ। ਕਿੱਥੇ ਮੰਮੀ?
ਮਮਾ ਜੱਗੀ।
ਕਿੱਥੇ?
ਮਮਾ ਉੱਥੇ ਜੱਗੀ।
ਲੈ ਇਹ ਭਰਾ ਵੱਲ ਆਏ ਸੀ ਇਧਰ, ਤੇ ਇਧਰ ਗੱਡੀ ਡੈ ਪਏ ਆ ਵਾਸ਼ ਕਰਨ ਹੁਣ ਆਪਾਂ। ਭਾਜੀ ਕਹਿੰਦੇ ਲਿਆ ਤੈਨੂੰ, ਗੱਡੀ ਤੇਰੀ ਬੜੀ ਗੰਦੀ ਹੋਈ ਹੈ ਤੇ ਕਹਿੰਦੇ ਇੱਥੇ ਵਾਸ਼ ਕਰ, ਨਹੀਂ ਤੇ ਤੈਨੂੰ ਜਾਣ ਨਹੀਂ ਦੇਣਾ। ਹੈਂ? ਲੈ ਕਰ ਓਏ, ਫੜ।
ਲਓ ਜੀ।
ਕੋਸਾ ਮੂਹਰੇ ਗੋਲਾ ਲੱਗ ਸੁੱਟਣ। ਉਹ ਵੇਖੀ ਨਾ ਵੀਡੀਓ, ਕੋਸਾ ਮੂਹਰੇ ਗੋਲਾ ਲੱਗ ਸੁੱਟਣ।
ਇਹ ਮੈਂ ਤੁਹਾਨੂੰ ਸਾਰੇ ਜਣਿਆਂ ਨੂੰ ਦੱਸਦਾ, ਇੱਧਰ ਮੇਰਾ ਮਾਸੀ ਵਾਲਾ ਰਿਸ਼ਤਾ ਵੀ ਆ ਤੇ ਭਾਬੀ ਵਾਲੇ ਰਿਸ਼ਤਾ ਵੀ ਆ। ਤੇ ਇਹ ਭਰਾ ਆ ਮੇਰਾ, ਤਾਇਆ ਜੀ ਦਾ ਬੇਟਾ। ਤੇ ਇਧਰੋਂ ਆਪਣਾ ਡਬਲ ਡਬਲ ਰਿਸ਼ਤਾ ਬਣਦਾ ਆ, ਭਾਬੀ ਵੀ ਲੱਗਦੀ ਉਧਰ ਮੇਰੇ ਤੇ ਆਪਣਾ ਮਾਸੀ ਵੀ ਲੱਗਦੇ ਆ। ਮਾਸੀ ਮਤਲਬ ਮੰਮੀ ਦੀ ਭੈਣ ਹੈ, ਚਾਚੇ ਦੀ ਧੀ ਹੈ ਨਾ, ਇਦਾਂ ਹੀ ਹੈ ਨਾ? ਹਾਂ, ਚਾਚੇ ਦੀ ਧੀ ਹੈ। ਤੇ ਇਧਰੋਂ ਮੇਰੇ ਭਾਬੀ ਲੱਗਦੇ ਨੇ, ਕਿਉਂਕਿ ਤਾਇਆ ਜੀ ਦੇ ਬੇਟੇ ਵੱਲ ਵਿਆਹ ਹੋਇਆ ਫਿਰ। ਤੇ ਇਹ ਭਾਜੀ ਹੋਣਾ ਦਾ ਅਗਾੜੀ ਬੇਟਾ ਜੱਸੀ ਇਹਦਾ ਨਾਂ ਆ। ਧੋਤੀ ਨਹੀਂ ਕਦੀ ਗੱਡੀ ਤੇ, ਵਾਹਵਾ ਹੀ ਟਾਈਮ ਹੋ ਗਿਆ ਵਾ। ਤੇ ਇੰਜਣ ਵਿਖਾਵਾਂ ਖੋਲ ਕੇ? ਇੰਜਣ ਬੜਾ। ਲੈ ਵੀ ਇੱਥੇ ਤਾਂ ਪ੍ਰੋਸੈਸ ਕਰਤਾ ਆ, ਠੀਕ ਹੈ। ਪਾਣੀ ਨਹੀਂ ਚੁੱਕਿਆ ਹੋਣਗਾ, ਇਹਦਾ ਟਾਈਮ ਬੜਾ ਲੱਗਣਾ। ਮੈਂ ਰਹਿਣ ਦੇਗਾ, ਇਦਾਂ ਹਵਾ 'ਚ ਸੁੱਕ ਜਾਣਾ ਕੰਮ ਇਹ। ਕਿ ਨਹੀਂ ਜੱਸੀ ਭਾ? ਆ ਗਏ ਭਾਜੀ ਹੁਣਾਂ ਵੱਲੋਂ ਹੁਣੇ ਅਜੇ।
ਖੂਨ ਖਾਨ ਜਿੱਥੇ ਦਿਲ ਨਾਲ।
ਆ ਰਸਤੇ ਦੇ ਵਿੱਚ ਹੀ ਕਿ ਡੈਡੀ ਜੀ, ਇੱਥੇ ਮਤਲਬ ਗੋਲੀਆਂ ਗਾਲੀਆਂ ਮਤਲਬ ਵੱਜੀਆਂ ਵੇ ਨਾ ਸੜਕ ਸੁੜਕ ਤੇ ਵੀ, ਉੱਥੇ ਉਹਨਾਂ ਵੱਟੇ ਜਿਹੇ ਰੱਖਤੇ ਡੈਡੀ ਜੀ ਐਂ ਕਰਕੇ।
ਅੰਦਰ ਰੱਖਣੇ ਆ, ਨਿਸ਼ਾਨਦੇਹੀ ਕਰਨੀ, ਵੀਡੀਓ ਬਣਨੀ ਸਾਰੀ।
ਹੋਣੇ ਨਾ।
ਅਸੀਂ ਰਸਤੇ ਦੇ ਵਿੱਚ ਆਏ ਤੇ ਉੱਥੇ ਕਿਤੇ ਪਤਾ ਨਹੀਂ ਗੋਲੀਆਂ ਗਾਲੀਆਂ ਚੱਲੀਆਂ, ਲੱਗਦਾ ਮੁੰਡਾ ਮਰ ਗਿਆ ਤੇ ਕੀ ਚੱਕਰ, ਕੀ ਹਿਸਾਬ ਕਿਤਾਬ ਹੋਇਆ ਵਾ। ਤੇ ਉਹ ਗੋਲੀਆਂ ਗਾਲੀਆਂ ਨਿਸ਼ਾਨ ਹੀ ਤੇ ਪੁਲਿਸ ਲੱਗੀ ਬੜੀ ਬਟਾਲੇ ਪੁਲਿਸ ਨੇ ਰੋਡ ਤੇ।
ਹੁਣ ਉਹਨਾਂ ਨੇ ਗੋਲੀ
ਆ ਕੱਲ ਪੰਜਾਬ ਦਾ ਮੈਚ ਆ। ਉਹਨੇ ਮਰ ਜਾਣਾ ਈ, ਉਹਨੇ ਮਰ ਜਾਣਾ ਈ। ਲੈ, ਉਹ ਆਪ ਆਪ ਡਿੱਗੀ। ਭਾਲੂ ਭੱਜ ਚੱਲਿਆ, ਭੱਜ ਚੱਲਿਆ, ਫੜ ਲਾ, ਫੜ ਲਾ, ਭਾਲੂ ਭੱਜ ਗਿਆ ਈ। ਪਚੇਰ ਮਾਰ ਦੇ ਇੱਕ ਵੱਧ ਕੇ। ਸੁੱਤਾ ਆ? ਅੱਛਾ। ਹਾਂ ਮਮਾ ਸਕੂਲੇ ਖੜਿਆ ਸੀ ਨਾ ਘੋੜਾ, ਹੈਂ? ਕੱਲ ਗੱਡੀ ਧੋ ਕੇ ਲਿਆਂਦੀ, ਫਿਰ ਵੀ ਚਲੋ ਸਾਫ਼ ਆ ਹੁਣ, ਮੂੰਹ ਮੱਥਾ ਫਿਰ ਵੀ ਚੰਗਾ ਆ, ਮੰਦਾ ਹੀ ਹਾਲ ਈ ਗੱਡੀ ਦੇ। ਮੇਰਾ ਪੁੱਤ ਘਰੇ ਹੀ ਆ ਤੇ ਮੈਂ ਕਿਹਾ ਚਲੋ ਉਹਨੂੰ ਲੈ ਚੱਲਾਂ ਮੈਂ, ਤੇ ਨਾਲੇ ਰੋਟੀ ਖਾ ਜਾਈਏ, ਭੁੱਖ ਬੜੀ ਲੱਗੀ ਆ। ਹੈਂ? ਇਹ ਕੀ ਆ? ਓ ਤੇਰੀ ਭਲੀ ਹੋ ਜੇ। ਜੁੱਤੀ ਪਾ ਕੇ ਇਹਨੂੰ ਹਟਿਆ ਹੁਣੇ ਜੇ, ਚੱਲਿਆ ਹੁਣ ਸਲੂਨ ਤੇ ਇਹਨੂੰ ਨਾਲ ਲੈ ਕੇ। ਮੈਂ ਚੱਲ 10 ਮਿੰਟ ਘੁੰਮ ਆਊਗੀ। ਇੱਧਰ ਵੇਖੋ, ਹੈ ਵਾ ਟਾਵਰ। ਹਰਮਨ, ਉੱਪਰ ਵੇਖੋ, ਉੱਪਰ। ਮਜ਼ਾ ਆਉਂਦਾ? ਕਿੱਡਾ ਸੋਹਣਾ
ਹਰਗੁਣ ਦਾ ਗਾਣਾ ਲੱਗ ਗਿਆ।
ਗਾਣਾ ਲੱਗ ਗਿਆ। ਸਲੂਨ ਤੇ ਇਹਨੂੰ ਰੱਖਣਾ ਆ ਤੇ ਪਹਿਲਾਂ ਤੇ ਇਹਨੂੰ 50 ਰੁਪਈਏ ਖਰਚਾਓ ਵੀ, 50-60, ਤੇ ਫੇਰ ਕੰਮ ਸੂਤਰਿਆ। ਤੇ ਸੰਦੀਪ ਲੈਸ਼ਿੰਗ ਲਾਉਣ ਦੀ ਇੱਕ।
ਲੈ ਉਧਰ ਕਿੰਨਾ ਚਾਅ ਚੜਿਆ ਲੈ, ਕਿੰਨੀ ਖੁਸ਼ ਹੁੰਦੀ ਹੈ।
ਹੁਣ ਖਿੱਚਾਂ ਤੇਰਾ ਤਾਂ ਫੋਟੋ ਬੈਠੇ ਦੋਵੇਂ।
ਹੁਣੇ ਘਰੇ ਆਏ। ਖਿੱਚ, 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 ਖਿੱਚ ਜਲਦੀ ਇਹਨੇ ਫੋਟੋ।
ਹੱਥ ਹੱਥ ਜ਼ਿਆਦਾ ਰਖਾਈ ਨਾ।
ਹਰਗੁਣ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਕੋਈ ਨਹੀਂ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਇੱਧਰ ਆ, ਇੱਧਰ ਹਰਗੁਣ, ਇੱਧਰ।
ਸ਼ੀਸ਼ੇ ਤੇ ਖਿੱਚ ਦੇ, ਖਿੱਚ ਦੇ।
ਕੋਈ ਨਹੀਂ, ਖਿੱਚ ਦੇ। ਉਹ ਕਿੱਦਾਂ ਹੱਥ ਕਰਨ ਲਈ ਵੋਟਾਂ ਪੈਣ ਡੀਆਂ।
ਇੱਧਰ।
ਇਹਨੂੰ ਕੋਈ ਮੇਰੀ ਕੁੜੀ ਨੂੰ ਕਿੰਨਾ ਚਾਅ ਚੜਿਆ ਵੇ ਸੀ।
ਹੁਣ ਖਿੱਚ ਦੇ ਹੁਣ।
ਕਰਨ ਦੀਦੀ ਹੁਣੀ ਚੱਲੇ ਆ ਹੁਣ ਘਰੇ ਆਪਣੇ ਵਾਪਸੀ। ਲੈ, ਕਹਿੰਦੀ ਮੈਂ ਵੀ ਜਾਣਾ ਹੈ।
ਉਹ ਤੇ ਉੱਥੇ ਤੱਕ ਚੱਲੇ ਮੋਟਰਸਾਈਕਲ ਤੇ।
ਹਾਂ।
ਆ ਗਏ ਚੀਜ਼ੀ ਲੈਣ, ਕੁਰਕੁਰੇ ਖਾਣੇ।
ਭੂਆ ਇਹਦੀ ਇਹਦੇ ਵਾਸਤੇ ਚੀਜ਼ੀ ਲੈ ਕੇ ਆਈ ਹੈ। ਲੇਟ ਹੋ ਗਈ ਇਹ, ਬੜੀ ਲੇਟ ਦਰਦ ਸੁੱਤੀ ਉੱਠੀ ਏ। ਮੰਮੀ ਆਪਣੇ ਸੂਟ ਆਪੇ ਡੇ ਸੀਣ। ਸੀ ਲਿਆ ਕਮੀਜ਼? ਬਸ ਇਹਨਾਂ ਦਾ ਫੋਨ ਦਾ ਮਤਲਬ ਹੀ ਇਹਨੂੰ ਕੋਈ ਨਹੀਂ ਪਤਾ ਹੈਗਾ ਵੀ ਹਾਂ, ਅੱਛਾ, ਮੱਥਾ ਟੇਕਣ ਡਈ ਆ, ਵਾਹਿਗੁਰੂ।
ਅੱਛਾ, ਮੱਥਾ ਟੇਕਦੀ ਆ।
ਹਾਂ, ਮੱਥਾ ਟੇਕਣ ਡਈ ਆ। ਇੱਥੇ ਆਪਣਾ ਹਨੂਮਾਨ ਨੂੰ ਨਾ ਮੱਥਾ ਟੇਕਣ ਡਈ। ਰਹਿਣ ਦੇ ਬੇਟੇ। ਆ ਕਿੱਡੀ ਸੋਹਣੀ ਬਹਿ ਗਈ ਇੱਥੇ। ਮੰਮੀ ਤੇਰੇ ਵੱਲ ਡਈ ਵੇਖਣ। ਰੁਕ ਤੇ ਜਾ ਇੱਕ ਮਿੰਟ। ਆ ਤੇਰੇ ਵੱਲ ਡਈ ਵੇਖਣ। ਕਿੱਡੀ ਸੋਹਣੀ ਲੱਗਣ ਡਈ। ਸ਼ਾਬਾਸ਼ ਦੇ ਦਾਦਾ। ਸ਼ਾਬਾਸ਼ ਵੀ ਦੇਣ ਡਈ। ਦਾਦਾ ਬਾਹਰ ਚੱਲਿਆ। ਆ ਤਾਂ ਇਹਦੇ ਸਿਰ ਵੀ ਢੱਕ ਲਿਆ। ਹੈਂ? ਦਾਦਾ, ਦਾਦਾ ਚੱਲਿਆ ਬਾਹਰ। ਆ ਲੈ। ਲਾਤੀ ਆ। ਲੈ ਵੀ ਜਿੱਤ ਗਿਆ ਪੰਜਾਬ, ਪਰ ਜਿੱਤਿਆ ਤੀਰ ਤੁੱਕੇ ਨਾਲ ਹੀ ਆ ਵੀ। ਮਸਾਂ ਜਿੱਤਿਆ ਈ। ਅਸੀਂ ਸਾਰੇ ਜਾਣੇ ਵੇਖਣ ਡੇ ਮੈਚ। ਮਸਾਂ ਜਿੱਤਿਆ। ਕਾਹਦਾ ਰੋਕ ਲਾ ਕੇ ਯਾਰ, ਓਵਰ 'ਚ ਦੋ ਸਕੋਰ ਨਹੀਂ ਵੱਜੇ ਯਾਰ, ਹੱਦ ਹੋ ਗਈ, ਉਹ ਨਹੀਂ ਵੱਜਣ ਡੇ ਇਹਨਾਂ ਕੋਲੋਂ।
ਚੱਲ ਹੁਣ ਚੁੱਪ ਕਰ ਜਾ ਫਿਰ ਹੁਣ।
ਹੈਂ?
ਚੁੱਪ ਕਰ ਜਾ, ਸਿਰ ਖਾਧਾ ਤੂੰ ਸਭ ਤੋਂ ਜ਼ਿਆਦਾ।
ਮਾਤਾ ਸਾਡੀ ਕਲਪ ਗਈ ਲੱਗ ਗਈ। ਕਿਹਨੇ ਮੰਮੀ ਖਾਧਾ ਸਿਰ?
ਚੁੱਪ ਕਰ ਜਾ ਹੁਣ ਗਾ।
ਕਿੰਨੇ ਚੌਕਾ ਵੱਜਾ ਈ?
ਲੱਗੇ ਅੱਗ ਚੁੱਕੇ ਨੂੰ।
ਰੋਂਦੇ ਹੋ ਗਏ।
ਉਧਰ ਉਹ ਚੇਨਈ ਵਾਲੇ ਵਾਕਈ ਰੋਣ ਡੇ ਆ ਬੜੇ ਜਾਣੇ ਭਰਾਵਾ। ਕਈ ਜਣੇ ਰੋਣ ਡਿਆ ਵੇ, ਆਹ ਕੁੜੀ ਵੀ, ਆਹ ਕੁੜੀ ਦਾ ਵੇ ਚਿਹਰਾ ਵੇ ਰੋਣ ਵਾਲਾ। ਹਰ ਕੋਈ ਲੜ ਜੀ ਆਸ ਲਾ ਕਹਿੰਦਾ ਸਾਡੀ ਟੀਮ ਜਿੱਤੇ ਯਾਰ, ਹਨਾ।
ਉੱਥੇ ਉਹ ਹੁਣ ਉੱਥੇ ਗਿਆ ਨਾ।
ਚੇਨਈ ਚ ਹੋਣ ਡਿਆ ਨਾ, ਹਾਂ ਹਾਂ।
ਚੇਨਈ ਤੇ ਉੱਥੇ ਤੇ ਪਬਲਿਕ ਸਾਰੀ ਉਹਨਾਂ ਦੀ।
ਮੰਮੀ, ਤੁਸੀਂ ਵੀ ਕਹਦੇ ਕੋ ਵਧਾਈ ਹੋਵੇ।
ਮੈਂ ਨਹੀਂ ਕਹਿਣਾ।
ਮੰਮੀ ਚੌਕਾ।
ਪੰਜਾਬ ਵਾਲਿਆਂ ਆਖਣਾ, ਲੈ ਤੁਹਾਡੀ ਮਾਂ ਪੰਜਾਬ ਜਿੱਤੇ ਤਾਂ ਵੀ ਨਹੀਂ ਖੁਸ਼।
ਸੌਂ ਗਈ।
ਹਾਂ, ਮੰਮੀ ਖੁਸ਼ ਹੋਏ, ਸਾਰਿਆਂ ਨੇ ਕਹਿਣਾ ਤੁਹਾਡੀ ਮਾਂ ਖੁਸ਼ ਨਹੀਂ। ਮੰਮੀ ਓਦਾਂ ਕਰਦੀ ਹੀ ਹੀ ਕਰਦੇ ਕਰਦੇ ਵੀ ਕਈ ਨਾ ਓਦਾਂ ਵੀ ਹੱਸਣ ਦੀ ਮੇਰੀ ਮੰਮੀ।
ਚੱਲ ਵਧਾਈ ਹੋਵੇ।
ਭਰਿਆ ਪੀਤਿਆਂ ਵਧਾਈ ਦਿੱਤੀ।
ਭਰਿਆ ਵੀ ਤਾਂ ਕਹਿੰਦੀ ਚੱਲ ਵਧਾਈ ਹੋਵੇ।
ਚੱਲ ਵਧਾਈ ਹੋ, ਧੱਕੇ ਨਾਲ ਹੀ ਕਹਿੰਦੇ ਕਹਿਣਾ, ਧੱਕੇ ਨਾਲ ਵਧਾਈ।
ਸੌਣ ਨਹੀਂ ਦਿੱਤਾ ਬਸ ਇਹਨਾਂ ਨੇ ਤੇ ਕਿਤੇ ਘਬਰਾਹਟ ਹੋਣ ਡਈ ਦੋਵਾਂ ਜਾਣਿਆਂ ਨੂੰ।
ਪੂਰੀ ਘਬਰਾਹਟ ਘਬਰਾਹਟ ਹੋਣ ਡਈ ਕਿ
ਬਹੁਤ ਜ਼ਿਆਦਾ
ਤੁਸੀਂ ਤੇ ਐ ਐ ਕਰਨ ਡੇ ਜਿੱਦਾਂ ਉੱਥੇ
ਪੂਰੀ।
ਅੱਜ ਤੇ ਨਾ ਬਹੁਤਾ ਹੀ ਜ਼ਿਆਦਾ ਆ ਤੇ ਨਾ ਸਾਹ ਸਕਾ ਯਾਰ ਤੇ ਨਾ।
ਜਾ ਕੇ ਗਰਾਊਂਡ ਵਿੱਚ ਆਪ ਜਾ ਕੇ ਉਹਨਾਂ ਨੂੰ ਬਾਂਹ ਫੜ ਕੇ ਬਾਹਰ ਕੱਢਣਾ।
ਸਾਹ ਸੁਖਾਤਾ ਨਾ, ਜਦੋਂ ਛੇਆਂ ਬਾਲਾਂ 'ਚ ਦੋ ਨਹੀਂ ਵੱਜਣੇ ਤੇ ਕਲਪਣਾ ਹੀ।
ਜੇ ਨਾ ਉਹ ਜੇ ਆ ਜਿੱਤਦੇ ਫਿਰ ਤੂੰ ਤੇਰੀ ਚਾਹ ਪੀਤੀ ਵੀ ਐਵੇਂ ਗਈ।
ਇਹਨੂੰ ਚਾਹ ਕਾਹਦੀ ਚਾਹ ਨਿਕਲ ਪੈਣੀ। ਚੱਲ ਜਾ
ਤੁਸੀਂ ਤੇ ਕਿਤੇ ਇੰਨਾ
ਅੱਜ ਮੇਰੀ ਹਰਗੁਣੀ ਕਲੈਪਿੰਗ ਵਿੱਚ ਰਹਿ ਜਾਣੀ।
ਮੈਂ ਜਾਗਣ ਨਹੀਂ ਅੱਜ।
ਜਾਗਣ।
ਸਮਝ ਨਹੀਂ ਆਉਂਦੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕਿੰਨੇ?
ਤੂੰ ਕਾ
ਹਾਂ।
ਹਾਂ ਸੌਂ ਉਹ ਜਗਣ ਡਿਆ
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਮੈਂ ਤੁਹਾਡਾ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਕਿ ਆਹ ਕੀ ਬਣ ਗਿਆ ਈ, ਉਹ ਕੀ ਹੋ ਗਿਆ ਈ, ਜੇ ਕੀ ਹੋ ਗਿਆ ਈ।
ਮੇਰੇ ਤੂਤ।
ਸੰਦੀਪ ਵੀ ਹਾਏ ਹਾਏ, ਇਹਨਾਂ ਕੋ ਵੱਜਣ ਨਹੀਂ, ਉਹ ਪੰਪਾਂ ਨੂੰ ਦੇਈ ਜਾਂਦੀ ਹੋਰ, ਉਹ ਪੰਪ ਦੇਈ ਜਾਂਦੀ ਇਹਨੂੰ। ਲੈ ਇਹਨੂੰ ਕੁਛ ਹੋਰ ਨਹੀਂ ਵੱਜਣੇ ਲੱਗਦਾ। ਲੈ ਉਹ ਹੁਣ ਲੈ ਆਊਟ ਹੋ ਗਿਆ ਈ।
ਹਾਂ।
ਸੌ ਜਾਣ ਦਾ ਦੇਣਾ ਤੂੰ ਵੀ।
ਹੁਣ ਕਿੱਥੋਂ ਨੀਂਦ ਆਉਣੀ ਜਦੋਂ ਅਸੀਂ ਦੇ ਲਾਗੇ ਤੁਹਾਨੂੰ ਪਤਾ ਨਹੀਂ ਕੀ ਹੋਣ ਡਿਆ ਈ।
ਇਹਨੂੰ ਕਹਿਣ ਡਿਆ ਤਾਣੀ ਜੀ ਨੂੰ।
ਹੈਂ?
ਇਹ ਵੀ ਜਾਗਦੀ ਰਹਿੰਦੀ ਨਾਲ। ਮੈਚ ਮੂਚ ਮਹਿੰਦੀ ਬਾਬਾ ਖੁਸ਼ ਹੋ ਗਏ ਹੈ, ਬਾਬਾ ਬਾਬਾ ਖੁਸ਼ ਹੋ ਗਿਆ ਤਾਂ।
ਹਰਗੁਣ, ਤੂੰ ਵੀ ਮੈਚ ਵੇਖਣ ਡਈ ਸੀ? ਤੂੰ ਵੀ ਮੈਚ ਵੇਖਿਆ ਸੀ?
ਲੈ ਬਕਾਲ ਦੇ ਮੈਂ ਟੀਵੀ ਲਾ ਕੇ ਉੱਠ ਕੀ ਹੋਇਆ।
ਉਹ ਮੰਮੀ ਚੁੱਪ ਕਰ ਜਾ, ਮੈਨੂੰ ਸਮਝ ਨਹੀਂ ਆਉਣ ਡਈ ਆ ਪਤਾ ਨਹੀਂ ਕੀ ਹੋ ਗਿਆ ਈ, ਉਹ ਮੈਨੂੰ ਦਿਮਾਗ ਖਰਾਬ ਹੋਣ ਡਿਆ ਈ। ਉਹ ਵਜੇ ਆ ਜਦੋਂ ਜਿੱਤ ਗਏ ਉਦੋਂ ਹੀ ਹੀ ਹਾ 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 ਹੀ।
ਹੈਂ? ਹੈਂ? ਮੈਚ ਹੁਣ ਮੁੱਕ ਗਿਆ।
ਮਾਂ।
ਹੁਣ ਜਿੱਤ ਗਿਆ ਪੰਜਾਬ।
ਤੇ ਵਧਾਈ ਹੋਵੇ।
ਅੱਜ ਅੱਜ ਹਰਗੁਣ ਪੌਪਕਾਰਨ ਖਾਦੇ ਨਹੀਂ ਮੈਂ ਪੰਜਾਬ ਜਿੱਤਿਆ ਤੇ।
ਵਧਾਈਆਂ। ਹਾਂਜੀ।
ਓ ਬੱਲੇ, ਇਹਨੂੰ ਹੁਣ ਚੇਤੇ ਆਇਆ ਈ ਓ।
ਬੱਲੇ
ਓ ਬੱਲੇ, ਤੈਨੂੰ ਹੁਣ ਚੇਤੇ ਆਇਆ, ਓ ਬੱਲੇ।
ਬੱਲੇ, ਨੀ ਕਿਤੇ ਸੋਨਾ ਜਿਹਾ ਕਿਤੇ ਚੰਦ ਜਿਹਾ।
ਇਹਨੂੰ।